ਪ੍ਰਭੂ ਯੀਸ਼ੂ ਦੇ ਨਾਮ 'ਚ ਸ਼ਾਲੋਮ। ਪਿਆਰਿਓ, ਬਾਈਬਲ ਦੇ ਵਿੱਚ ਅਸੀਂ ਦੋ ਅਗੂਆਂ ਨੂੰ ਵੇਖਦੇ ਹਾਂ ਜੋ ਅਦਭੁਤ ਆ, ਜੋ ਮੈਂ ਤੁਹਾਡੇ ਅੱਗੇ ਲੈ ਕੇ ਆ ਰਿਹਾ ਹਾਂ। ਇਹ ਦੋਵੇਂ ਦੁੱਖਾਂ ਦੇ ਵਿੱਚੋਂ ਹੋ ਕੇ ਨਿਕਲੇ। ਇਹ ਦੋਨੋਂ ਅਗੂਏ, ਜੋ ਲੋਕ ਇਹਨਾਂ ਦੇ ਨਾਲ ਸੀ, ਉਹਨਾਂ ਲੋਕਾਂ ਦੇ ਦੁਆਰਾ ਇਹਨਾਂ ਨੇ ਬੜਾ ਧੋਖਾ ਖਾਧਾ, ਦਗਾ ਖਾਧਾ। ਇਹਨਾਂ ਨੇ ਜਿਨ੍ਹਾਂ ਤੇ ਵਿਸ਼ਵਾਸ ਕੀਤਾ, ਉਹਨਾਂ ਨੇ ਹੀ ਇਹਨਾਂ ਦਾ ਕਤਲ ਕਰਨ ਦਾ ਇਰਾਦਾ ਕੀਤਾ। ਭੈਣੋ ਅਤੇ ਭਰਾਵੋ, ਜਨਮ ਤੋਂ ਲੈ ਕੇ ਮੌਤ ਤੱਕ ਸਾਡੇ ਜੀਵਨ 'ਚ ਸਾਡੀ ਚੰਗੇ ਲੋਕਾਂ ਨਾਲ ਜਾਣ ਪਹਿਚਾਣ ਹੁੰਦੀ ਆ, ਬੁਰੇ ਲੋਕਾਂ ਨਾਲ ਵੀ ਜਾਣ ਪਹਿਚਾਣ ਹੁੰਦੀ ਆ। ਜਦ ਬੁਰੇ ਲੋਕਾਂ ਨਾਲ ਜਾਣ ਪਹਿਚਾਣ ਹੁੰਦੀ ਆ, ਜਦ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਬੁਰੇ ਆ, ਤੁਸੀਂ ਬੜੇ ਚੌਕਸ ਹੋ ਜਾਂਦੇ ਹੋ। ਉਹਨਾਂ ਨਾਲ ਸੰਗਤੀ ਨਾ ਕਰਕੇ ਤੁਸੀਂ ਕੁਝ ਨਾ ਕੁਝ ਗੱਲਾਂ ਦਾ ਧਿਆਨ ਰੱਖਦੇ ਹੋ ਜਿਨ੍ਹਾਂ ਦੇ ਵਿਸ਼ੇ 'ਚ ਤੁਸੀਂ ਸੋਚਦੇ ਹੋ ਕਿ ਤੁਸੀਂ ਚੰਗੇ ਹੋ, ਆਤਮਿਕ ਹੋ, ਜਿਨ੍ਹਾਂ ਤੇ ਭਰੋਸਾ ਕਰਦੇ ਹੋ, ਸੋਚਦੇ ਹੋ ਇਹ ਸਾਡੇ ਲੋਕ ਹੈ। ਜੇ ਉਹ ਤੁਹਾਨੂੰ ਧੋਖਾ ਦੇਵੇ, ਇਹ ਸਹਿਣਾ ਤੁਹਾਡੇ ਲਈ ਬੜਾ ਮੁਸ਼ਕਲ ਆ। ਮੇਰਾ ਸਵਾਲ ਆ, ਜਿਨ੍ਹਾਂ ਤੇ ਤੁਸੀਂ ਭਰੋਸਾ ਕੀਤਾ, ਉਹਨਾਂ ਵਿੱਚੋਂ ਕਦੇ ਕੋਈ ਤੁਹਾਡੇ ਵਿਰੁੱਧ ਕਦੇ ਉੱਠਿਆ ਹੈ ਜਾਂ ਤੁਹਾਨੂੰ ਕਦੇ ਧੋਖਾ ਦਿੱਤਾ ਹੈ ਜਾਂ ਉਹਨਾਂ ਨੇ ਤੁਹਾਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਨਹੀਂ? ਜੇ ਐਸਾ ਤਜਰਬਾ ਤੁਹਾਡੇ ਵਿੱਚ ਹੈ ਤਾਂ ਤੁਸੀਂ ਆਪਣੇ ਹੱਥ ਵਿਖਾ ਸਕਦੇ ਹੋ। ਇੱਕ ਵਾਰ ਜੌਨ ਵੈਸਲੀ ਨਾਮ ਦਾ ਮਹਾਨ ਪ੍ਰਭੂ ਦਾ ਦਾਸ, ਜਿਸ ਨੇ ਮੈਥੋਡਿਸਟ ਕਲੀਸਿਆ ਦੀ ਸਥਾਪਨਾ ਕੀਤੀ, ਮਹਾਨ ਜਾਗ੍ਰਿਤੀ ਲੈ ਕੇ ਆਉਣ ਵਾਲਾ ਅਤੇ ਪ੍ਰਚਾਰਕ, ਇਸ ਨੇ ਇੰਗਲੈਂਡ ਨੂੰ ਹਿਲਾ ਦਿੱਤਾ। ਉਹ ਜੌਨ ਵੈਸਲੀ ਇੱਕ ਦਿਨ ਘੋੜੇ ਤੇ ਸਵਾਰ ਹੋ ਕੇ ਯਾਤਰਾ ਕਰ ਰਿਹਾ ਸੀ ਅਤੇ ਯਾਤਰਾ ਕਰਦੇ ਸਮੇਂ ਅਚਾਨਕ ਕੁਝ ਡਾਕੂ ਆ ਗਏ, ਜੌਨ ਵੈਸਲੀ ਦੇ ਉੱਪਰ ਹਮਲਾ ਕੀਤਾ ਅਤੇ ਜੌਨ ਵੈਸਲੀ ਦੇ ਕੋਲ ਜੋ ਕੁਝ ਵੀ ਸੀ ਉਹ ਸਭ ਕੁਝ ਉਹਨਾਂ ਨੇ ਲੁੱਟ ਲਿਆ। ਉਸ ਸਮੇਂ ਉਹ ਇੱਕ ਮੀਟਿੰਗ ਦੇ ਵਿੱਚ ਜਾ ਰਹੇ ਸੀ ਤਦ ਇਹ ਘਟਨਾ ਘਟੀ ਸੀ ਅਤੇ ਨਤੀਜਾ ਉਹਨਾਂ ਦੇ ਕੋਲ ਜੋ ਕੁਝ ਸੀ ਉਹ ਸਭ ਕੁਝ ਉਹ ਗਵਾ ਬੈਠੇ। ਉਸ ਦਿਨ ਜਿਸ ਜਗ੍ਹਾ ਤੇ ਉਸ ਦਿਨ ਉਹਨਾਂ ਨੇ ਜਾਣਾ ਸੀ ਉਸ ਜਗ੍ਹਾ ਤੇ ਉਹ ਗਏ। ਲੁੱਟ ਲਏ ਜਾਣ ਤੋਂ ਪਹਿਲਾਂ ਜਿਸ ਜਗ੍ਹਾ ਤੇ ਜਾਣਾ ਸੀ ਉਸ ਜਗ੍ਹਾ ਤੇ ਪ੍ਰਚਾਰ ਕਰਨ ਤੋਂ ਪਹਿਲਾਂ ਉਹਨਾਂ ਸਭ ਨੂੰ ਉਹਨਾਂ ਨੇ ਕਿਹਾ, ਅੱਜ ਜਦ ਮੈਂ ਤੁਹਾਡੇ ਕੋਲ ਆ ਰਿਹਾ ਸੀ, ਜਦ ਘੋੜੇ ਤੇ ਸਵਾਰ ਹੋ ਕੇ ਆ ਰਿਹਾ ਸੀ ਅਤੇ ਡਾਕੂ ਮੈਨੂੰ ਪੈ ਗਏ, ਮੇਰਾ ਸਭ ਕੁਝ ਲੁੱਟ ਲਿਆ, ਇਸ ਲਈ ਮੈਂ ਇੱਕ ਪਾਸਿਓਂ ਤਾਂ ਦੁਖੀ ਹਾਂ ਅਤੇ ਦੂਜੇ ਪਾਸੇ ਮੈਂ ਬੜਾ ਖੁਸ਼ ਹਾਂ। ਇਸ ਤਰ੍ਹਾਂ ਕਿਹਾ। ਇਸ ਤਰ੍ਹਾਂ ਕਹਿਣਾ ਸਾਡੇ ਲਈ ਠੀਕ ਨਹੀਂ ਆ। ਮੰਨ ਲਓ ਤੁਹਾਡੇ ਕੋਲ ਜੋ ਕੁਝ ਚਾਹੇ ਪੈਸਾ ਧੇਲਾ ਹੋਵੇ, ਜੇ ਲੁੱਟ ਲਿਆ ਹੋਵੇ, ਐਸੇ ਸਮੇਂ 'ਚ ਤੁਸੀਂ ਨਿਰਾਸ਼ ਨਾ ਹੋ ਕੇ, ਪਰੇਸ਼ਾਨ ਨਾ ਹੋ ਕੇ, ਵਿਆਕੁਲ ਨਾ ਹੋ ਕੇ, ਕੀ ਫਿਰ ਤੁਸੀਂ ਖੁਸ਼ ਹੋ ਸਕਦੇ ਹੋ? ਚੋਰਾਂ ਦੇ ਦੁਆਰਾ ਲੁੱਟ ਲਏ ਜਾਣ ਤੋਂ ਬਾਅਦ ਵੀ ਉਸ ਜੌਨ ਵੈਸਲੀ ਨੇ ਆਪਣੇ ਮੂੰਹ ਤੋਂ ਬੜੀ ਖੁਸ਼ੀ ਦਿਖਾਈ ਅਤੇ ਖੁਸ਼ੀ ਦੇ ਨਾਲ ਇਹ ਗੱਲ ਕਹੀ, ਮੈਂ ਬੜਾ ਖੁਸ਼ ਹੋ ਰਿਹਾ ਹਾਂ, ਕਹਿੰਦੇ ਹੋਏ ਇਸ ਗੱਲ ਨੂੰ ਦੱਸਿਆ। ਉਹਨਾਂ ਨੇ ਕੀ ਕਿਹਾ ਜਾਣਦੇ ਹੋ? ਉਹ ਚੋਰ ਮੇਰੇ ਕੋਲ ਜੋ ਕੀਮਤੀ ਸੀ ਉਹ ਚੀਜ਼ਾਂ ਲੁੱਟ ਕੇ ਲੈ ਗਏ, ਲੇਕਿਨ ਮੈਂ ਆਪਣੇ ਪ੍ਰਭੂ ਦਾ ਧੰਨਵਾਦ ਕਰਦਾ ਹਾਂ। ਉਹਨਾਂ ਨੇ ਪੁੱਛਿਆ, ਕਾਹਦੇ ਲਈ? ਉਹ ਚੀਜ਼ਾਂ ਤਾਂ ਮੇਰੇ ਕੋਲ ਲੈ ਗਏ, ਪਰ ਮੇਰੀ ਜਾਨ ਦਾ ਕੋਈ ਨੁਕਸਾਨ ਨਹੀਂ ਕੀਤਾ, ਇਸ ਲਈ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਹਾਂ। ਪਿਆਰਿਓ, ਉਹ ਤਾਂ ਦੁਸ਼ਟ ਸੀ, ਉਹ ਤਾਂ ਬੁਰੇ ਲੋਕ ਸੀ। ਕਿਤੇ ਇਹ ਪੁਲਿਸ ਕੰਪਲੇਂਟ ਨਾ ਕਰੇ ਅਤੇ ਫਾਲਤੂ ਦੀ ਪੁਲਿਸ ਕੰਪਲੇਂਟ ਕਰਾਂਗੇ ਅਤੇ ਪੁਲਿਸ ਆ ਕੇ ਸਾਨੂੰ ਫੜ ਲਵੇਗੀ। ਇਹ ਕੀ ਹੈ, ਜੇ ਇਹਨਾਂ ਨੂੰ ਮਾਰ ਦੇਵਾਂਗੇ ਤਾਂ ਕੋਈ ਸਮੱਸਿਆ ਨਹੀਂ ਰਹੇਗੀ। ਇਹ ਸੋਚ ਕੇ ਜੇ ਉਹ ਜੌਨ ਵੈਸਲੀ ਜੀ ਨੂੰ ਮਾਰ ਦਿੰਦੇ, ਅਗਰ ਉਹਨਾਂ ਦਾ ਕਤਲ ਕਰ ਦਿੰਦੇ ਤਾਂ ਦੱਸੋ ਫਿਰ ਕੀ ਹੁੰਦਾ? ਉਹਨਾਂ ਨੇ ਕੀ ਕਿਹਾ ਜਾਣਦੇ ਹੋ? ਇਹ ਮੇਰੇ ਬਹੁਤ ਕੀਮਤੀ ਸਮਾਨ ਨੂੰ ਲੈ ਗਏ, ਲੇਕਿਨ ਮੈਨੂੰ ਜਾਨ ਤੋਂ ਨਹੀਂ ਮਾਰਿਆ। ਇਸ ਲਈ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਹਾਂ। ਇੰਨਾ ਹੀ ਨਹੀਂ, ਉਹਨਾਂ ਨੇ ਇੱਕ ਵਧੀਆ ਗੱਲ ਕਹੀ, ਮੈਂ ਲੁੱਟ ਲਿਆ ਗਿਆ ਹਾਂ, ਲੇਕਿਨ ਉਹਨਾਂ ਲੁਟੇਰਿਆਂ ਦੇ ਵਿੱਚੋਂ ਮੈਂ ਇੱਕ ਨਹੀਂ ਹਾਂ। ਇਸ ਲਈ ਮੈਂ ਆਪਣੇ ਪ੍ਰਭੂ ਦੀ ਸਤੂਤੀ ਕਰਦਾ ਹਾਂ। ਕੀ ਕਹਿ ਰਹੇ ਆ? ਮੈਂ ਲੁੱਟ ਲਿਆ ਗਿਆ ਹਾਂ, ਲੇਕਿਨ ਜਿਨ੍ਹਾਂ ਚੋਰਾਂ ਨੇ ਲੁੱਟਿਆ ਹੈ ਉਹਨਾਂ ਵਿੱਚੋਂ ਮੈਂ ਇੱਕ ਨਹੀਂ ਹਾਂ। ਥੋੜੀ ਦੇਰ ਪਹਿਲਾਂ ਤੁਸੀਂ ਹੱਥ ਵਿਖਾਏ ਸੀ, ਉਹ ਕਾਹਦੇ ਲਈ ਵਿਖਾਏ ਸੀ? ਜਿਹਦੇ ਤੇ ਮੈਂ ਵਿਸ਼ਵਾਸ ਕੀਤਾ ਉਸੇ ਨੇ ਹੀ ਮੈਨੂੰ ਧੋਖਾ ਦਿੱਤਾ, ਵਿਸ਼ਵਾਸਘਾਤ ਕੀਤਾ। ਉਹ ਤਜਰਬਾ ਮੇਰੇ ਵਿੱਚ ਆ। ਇਹਦੇ ਨਾਲ ਸਹਿਮਤ ਹੋ ਕੇ ਤੁਸੀਂ ਹੱਥ ਵਿਖਾਏ, ਬੜੀ ਖੁਸ਼ੀ ਦੀ ਗੱਲ ਆ। ਤੁਸੀਂ ਧੋਖਾ ਖਾਧਾ, ਲੇਕਿਨ ਤੁਸੀਂ ਦੂਸਰੇ ਨੂੰ ਧੋਖਾ ਨਹੀਂ ਦਿੱਤਾ। ਇਸ ਲਈ ਪ੍ਰਭੂ ਦੀ ਮਹਿਮਾ ਹੋ ਸਕੇ। ਪਿਆਰਿਓ, ਦਾਊਦ ਇੱਕ ਵਿਅਕਤੀ ਤੇ ਬੜਾ ਵਿਸ਼ਵਾਸ ਕਰਦਾ ਸੀ ਅਤੇ ਉਸ ਨੇ ਇੱਕ ਉੱਤਮ ਅਹੁਦਾ ਦਿੱਤਾ, ਉਸ ਨੂੰ ਪੋਜੀਸ਼ਨ ਦਿੱਤੀ ਅਤੇ ਅਧਿਕਾਰ ਵੀ ਦਿੱਤਾ। ਇੰਨਾ ਹੀ ਨਹੀਂ, ਉਹ ਜੋ ਕੁਝ ਵੀ ਕਰਦਾ ਸੀ ਉਸ ਨੂੰ ਦੱਸੇ ਬਿਨਾਂ ਹੀ ਕਰਦਾ ਸੀ। ਉਸ ਨੂੰ ਜੋ ਵੀ ਕਰਨਾ ਪੈਂਦਾ ਸੀ, ਉਹ ਜਿਹਦੇ ਤੇ ਵਿਸ਼ਵਾਸ ਕਰਦਾ ਸੀ ਉਸ ਨੂੰ ਦੱਸਦਾ ਸੀ, ਉਸ ਨੂੰ ਦੱਸਦਾ ਸੀ ਅਤੇ ਉਸ ਦੀ ਸਲਾਹ ਵੀ ਲੈਂਦਾ ਸੀ ਅਤੇ ਉਸ ਨੂੰ ਕਰਦਾ ਸੀ। ਇੱਕ ਦਿਨ ਉਸ ਨੇ ਜਿਹਦੇ ਤੇ ਬੜਾ ਵਿਸ਼ਵਾਸ ਕੀਤਾ, ਦਾਊਦ ਨੇ ਸੋਚਿਆ, ਇਹ ਮੇਰਾ ਸਲਾਹਕਾਰ ਹੈ, ਇਹ ਮੇਰਾ ਭਲਾ ਸੋਚਣ ਵਾਲਾ ਹੈ, ਇਹ ਮੇਰੇ ਹੱਕ ਵਿੱਚ ਆ, ਮੇਰੀ ਸਫਲਤਾ ਅਤੇ ਮੇਰੀ ਜਿੱਤ ਇਹ ਚਾਹੁਣ ਵਾਲਾ ਹੈ। ਇਸ ਤਰ੍ਹਾਂ ਜਿਸ ਵਿਅਕਤੀ ਤੇ ਉਸਨੇ ਵਿਸ਼ਵਾਸ ਕੀਤਾ, ਉਹ ਵਿਅਕਤੀ ਦਾਊਦ ਨੂੰ ਅਚਾਨਕ ਛੱਡ ਕੇ ਦਾਊਦ ਨੂੰ ਮਾਰਨਾ ਹੈ ਇਹ ਸੋਚਣ ਵਾਲੇ ਅਬਸ਼ਾਲੋਮ ਅਤੇ ਉਹਨਾਂ ਦੁਸ਼ਟਾਂ ਦੇ ਨਾਲ ਮਿਲ ਗਿਆ। ਇਸ ਗੱਲ ਨੂੰ ਸਮਝ ਕੇ ਦਾਊਦ ਬਹੁਤ ਹੀ ਦੁਖੀ ਹੋਇਆ। ਮੈਂ ਇਹਦੇ ਤੇ ਵਿਸ਼ਵਾਸ ਕੀਤਾ, ਮੈਂ ਇਹਨੂੰ ਸਾਰੀਆਂ ਗੁਪਤ ਗੱਲਾਂ ਦੱਸੀਆਂ ਹੈ, ਮੈਂ ਕੁਝ ਵੀ ਐਸਾ ਲੁਕਾਇਆ ਨਹੀਂ, ਨਾ ਆਪਣੇ ਰਾਜ ਦੇ ਵਿਸ਼ੇ 'ਚ, ਨਾ ਆਪਣੇ ਵਿਸ਼ੇ 'ਚ, ਨਾ ਰਾਜ ਦੇ ਬਾਰੇ, ਨਾ ਪਰਿਵਾਰ ਦੇ ਬਾਰੇ। ਐਸਾ ਕੁਝ ਨਹੀਂ ਆ ਜੋ ਇਹ ਉਸ ਦੇ ਬਾਰੇ ਨਹੀਂ ਜਾਣਦਾ। ਇਹ ਜੋ ਸਭ ਕੁਝ ਜਾਣਦਾ ਹੈ ਅਤੇ ਮੈਂ ਇਹਦੇ ਤੇ ਜੋ ਭਰੋਸਾ ਕੀਤਾ ਹੈ ਅਤੇ ਇਹ ਜੋ ਮੈਨੂੰ ਮਾਰਨਾ ਚਾਹੁੰਦਾ ਹੈ, ਉਸ ਦੁਸ਼ਮਣ ਦੇ ਵੱਲ ਫਿਰ ਕੇ ਮੇਰੇ ਵਿਰੁੱਧ ਸਾਜ਼ਿਸ਼ਾਂ ਰਚ ਰਿਹਾ ਹੈ। ਇਸ ਗੱਲ ਨੂੰ ਸੁਣ ਕੇ ਦਾਊਦ ਕੀ ਕਰ ਸਕਦਾ ਸੀ? ਮੇਰੇ ਜੀਵਨ 'ਚ ਵੀ ਕਈ ਸਾਲ ਪਹਿਲਾਂ ਇੱਕ ਸਮੱਸਿਆ ਆ ਗਈ ਸੀ।
ਜਦ ਸਮੱਸਿਆ ਆਈ ਤਾਂ ਸਮੱਸਿਆ ਦਾ ਹੱਲ ਕਰਨ ਦੇ ਲਈ ਮੇਰੇ ਵੱਲੋਂ ਗੱਲ ਕਰਨ ਲਈ ਕੁਝ ਵੱਡੇ ਲੋਕਾਂ ਨੂੰ ਮੈਂ ਬੁਲਾਇਆ ਅਤੇ ਉਸੇ ਸਮੇਂ ਮੇਰੀ ਸਮੱਸਿਆ ਦਾ ਹੱਲ ਕਰਨ ਦੇ ਲਈ ਜੋ ਮੇਰੇ ਵਿਰੁੱਧ ਉਸ ਸਮੇਂ ਗੱਲਾਂ ਕਰ ਰਿਹਾ ਸੀ, ਮੇਰੇ ਵਿਰੁੱਧ ਗੱਲਾਂ ਕਰਨ ਵਾਲਾ ਵਿਅਕਤੀ ਵੀ ਆਪਣੇ ਨਾਲ ਕੁਝ ਵਿਅਕਤੀਆਂ ਨੂੰ ਲੈ ਕੇ ਆਇਆ। ਇਸ ਤਰ੍ਹਾਂ ਉਹਦੇ ਪਾਸੇ ਵੀ ਕੁਝ ਵੱਡੇ ਲੋਕ ਆਏ ਅਤੇ ਇਧਰੋਂ ਵੀ ਕੁਝ ਵੱਡੇ ਲੋਕ ਆਏ। ਜਦ ਬੈਠ ਕੇ ਗੱਲ ਕਰਨ ਦਾ ਸਮਾਂ ਆਇਆ ਤਦ ਮੈਂ ਉਹਨਾਂ ਵਿਚਕਾਰ ਗਿਆ। ਇਸ ਪਾਸੇ ਜਿਨ੍ਹਾਂ ਨੂੰ ਮੈਂ ਬੁਲਾਇਆ ਸੀ ਉਹ ਸੀ ਅਤੇ ਦੂਜੇ ਪਾਸੇ ਮੇਰੇ ਵਿਰੁੱਧ ਬੋਲਣ ਵਾਲੇ ਦੇ ਵੱਲੋਂ ਵੀ ਕੁਝ ਲੋਕ ਆਏ। ਜਦੋਂ ਇਸ ਤਰ੍ਹਾਂ ਆਏ ਤਾਂ ਉਹਨਾਂ ਨੂੰ ਵੇਖ ਕੇ ਮੈਂ ਬੜਾ ਹੈਰਾਨ ਹੋਇਆ। ਉਹਦਾ ਕਾਰਨ ਜਾਣਦੇ ਹੋ? ਉਸ ਸਮੇਂ ਤੱਕ ਜਿਹਦੇ ਤੇ ਮੈਂ ਬੜਾ ਵਿਸ਼ਵਾਸ ਕੀਤਾ, ਬੜਾ ਭਰੋਸਾ ਕੀਤਾ, ਇੱਕ ਦੋਸਤ ਦੇ ਰੂਪ 'ਚ, ਇੱਕ ਫਰੈਂਡ ਦੇ ਰੂਪ 'ਚ, ਜਿਸ ਨੂੰ ਸਮਝਿਆ, ਉਹੀ ਵਿਅਕਤੀ ਮੇਰੇ ਵਿਰੁੱਧ ਜੋ ਆਏ ਸੀ ਉਹਨਾਂ ਦੋ ਤਿੰਨ ਵਿਅਕਤੀਆਂ ਨੂੰ ਆਪਣੇ ਨਾਲ ਲੈ ਕੇ ਆਇਆ ਸੀ ਅਤੇ ਮੈਂ ਬੜਾ ਹੈਰਾਨ ਹੋਇਆ। ਜੋ ਕੱਲ੍ਹ ਤੱਕ ਮੇਰੇ ਹੱਕ ਵਿੱਚ ਸੀ, ਜਿਹੜੇ ਕੱਲ੍ਹ ਤੱਕ ਮੇਰੇ ਨਾਲ ਸੀ, ਮੇਰੇ ਦੋਸਤ ਦੇ ਰੂਪ ਦੇ ਵਿੱਚ ਸੀ, ਜੋ ਮੇਰਾ ਪਿਆਰਾ ਮਿੱਤਰ ਸੀ, ਉਹ ਅਚਾਨਕ ਜਦੋਂ ਸਮੱਸਿਆ ਆ ਗਈ ਤਾਂ ਜਿਹਨੂੰ ਇੱਕ ਚੰਗੇ ਮਿੱਤਰ ਦੇ ਰੂਪ 'ਚ ਮੇਰੇ ਹੱਕ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਸੀ, ਉਹ ਦੁਸ਼ਮਣ ਦੇ ਵੱਲ ਚਲਾ ਗਿਆ। ਭੈਣੋ ਅਤੇ ਭਰਾਵੋ, ਮੈਂ ਉਸ ਨੂੰ ਬੜਾ ਪਿਆਰ ਕਰਦਾ ਸੀ, ਉਸ ਨਾਲ ਸੇਵਾ ਵੀ ਕੀਤੀ ਸੀ। ਮੈਂ ਸੋਚਿਆ ਸੀ ਉਹ ਵਧੀਆ ਸੇਵਾ ਕਰੇਗਾ। ਉਸ ਨੂੰ ਮੈਂ ਉਤਸ਼ਾਹਿਤ ਵੀ ਕੀਤਾ, ਪਰ ਇੱਕ ਦਿਨ ਮੇਰੇ ਦੁਸ਼ਮਣਾਂ ਦੇ ਨਾਲ ਮਿਲ ਕੇ ਉਹ ਮੇਰੇ ਵਿਰੁੱਧ ਖੜ੍ਹਾ ਹੋ ਗਿਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਫਿਰ ਕਦੇ ਨਹੀਂ ਮਿਲਿਆ। ਮੈਨੂੰ ਮੇਰੀ ਜ਼ਿੰਦਗੀ 'ਚ ਉਸਨੇ ਧੋਖਾ ਦਿੱਤਾ। ਉਸ ਸਮੇਂ ਉਹ ਸੇਵਾ 'ਚ ਇਸਤੇਮਾਲ ਵੀ ਨਹੀਂ ਹੋ ਸਕਿਆ, ਕੋਈ ਵੱਡੀ ਸੇਵਾ ਵੀ ਨਹੀਂ ਕਰ ਸਕਿਆ। ਮੈਂ ਤਾਂ ਧੋਖਾ ਖਾਧਾ, ਲੇਕਿਨ ਪਰਮੇਸ਼ਵਰ ਦੇ ਅਨੁਗ੍ਰਹਿ ਦੇ ਨਾਲ ਅੱਜ ਇੱਥੋਂ ਤੱਕ ਪਹੁੰਚ ਗਿਆ ਹਾਂ। ਭੈਣੋ ਅਤੇ ਭਰਾਵੋ, ਆਤਮਿਕ ਜੀਵਨ ਅਤੇ ਆਤਮਿਕ ਯਾਤਰਾ ਦੇ ਵਿੱਚ ਤੁਹਾਨੂੰ ਧੋਖਾ ਦੇਣ ਵਾਲੇ ਆਉਣਗੇ। ਨੌਕਰੀ ਕਰਨ ਵਾਲੀ ਜਗ੍ਹਾ ਤੇ, ਜਿੱਥੇ ਤੁਸੀਂ ਕੰਮ ਕਰ ਰਹੇ ਹੋ ਉਸ ਜਗ੍ਹਾ ਤੇ, ਜਾਂ ਸੇਵਾ ਵਾਲੀ ਜਗ੍ਹਾ ਤੇ, ਜਾਂ ਕਾਰੋਬਾਰ ਕਰਨ ਦੀ ਜਗ੍ਹਾ ਤੇ। ਤੁਸੀਂ ਜਿਹਦੇ ਤੇ ਜ਼ਿਆਦਾ ਵਿਸ਼ਵਾਸ ਕਰੋਗੇ, ਉਹਦੇ ਤੇ ਵਿਸ਼ਵਾਸ ਕਰਨ ਲਈ ਧਿਆਨ ਰੱਖੋ। ਉਸੇ ਤਰ੍ਹਾਂ ਭੈਣੋ ਅਤੇ ਭਰਾਵੋ, ਸਾਡੀ ਇੱਕ ਵੀਕਨੈਸ ਆ, ਉਹ ਕੀ ਆ ਤੁਸੀਂ ਜਾਣਦੇ ਹੋ? ਜੇ ਅਸੀਂ ਕਿਸੇ ਤੇ ਵਿਸ਼ਵਾਸ ਕਰਦੇ ਹਾਂ ਤਾਂ ਜਦੋਂ ਅਸੀਂ ਆਪਣੇ ਜੀਵਨ ਦੇ ਦੁੱਖ ਅਤੇ ਤਕਲੀਫਾਂ ਦੇ ਵਿੱਚੋਂ ਜਾਂ ਤੰਗੀਆਂ ਦੇ ਵਿੱਚੋਂ ਜਾਂ ਸ਼ਰਮਿੰਦਗੀਆਂ ਦੇ ਵਿੱਚੋਂ ਜਦੋਂ ਨਿਕਲਦੇ ਹਾਂ, ਅਸੀਂ ਆਪਣਾ ਬੋਝ ਕਿਸੇ ਨਾਲ ਵੰਡ ਨਹੀਂ ਸਕਦੇ। ਅਸੀਂ ਸੋਚਦੇ ਹਾਂ ਜੇ ਅਸੀਂ ਕਿਸੇ ਨਾਲ ਬੋਝ ਸਾਂਝਾ ਕਰਾਂਗੇ ਕੁਝ ਨਾ ਕੁਝ ਘਟੇਗਾ। ਅਸੀਂ ਆਪਣੇ ਜੀਵਨ ਦੇ ਹਾਲਾਤਾਂ ਨੂੰ ਜਿਹਦੇ ਤੇ ਵਿਸ਼ਵਾਸ ਕਰਦੇ ਹਾਂ, ਉਹਦੇ ਨਾਲ ਆਪਣੇ ਦੁੱਖ ਸਾਂਝੇ ਕਰਦੇ ਹਾਂ। ਅਸੀਂ ਪਰਿਵਾਰ ਦੀਆਂ ਗੁਪਤ ਗੱਲਾਂ ਦਾ ਵੀ ਕੀ ਕਰਦੇ ਹਾਂ? ਉਹਨਾਂ ਨੂੰ ਦੱਸ ਦਿੰਦੇ ਹਾਂ। ਅਸੀਂ ਕੁਝ ਵੀ ਰੱਖਦੇ ਨਹੀਂ ਹਾਂ, ਗੁਪਤ ਨਹੀਂ ਰੱਖਦੇ, ਸਭ ਕੁਝ ਦੱਸ ਦਿੰਦੇ ਹਾਂ। ਕਾਰਨ ਇਹ ਕਿ ਵਿਸ਼ਵਾਸ। ਪਰ ਸਾਡੇ ਦੱਸਣ ਤੋਂ ਬਾਅਦ ਸਾਡੇ ਕਿੰਨੇ ਐਸੇ ਮਿੱਤਰ ਆ ਜਾਂ ਜੋ ਸਾਡੇ ਹਮਦਰਦੀ ਆ, ਉਸ ਵਿਸ਼ਵਾਸ ਨੂੰ ਨਾ ਤੋੜ ਕੇ ਉਹ ਸਾਡੇ ਨਾਲ ਵਫਾਦਾਰੀ ਦਿਖਾਉਂਦੇ ਆ। ਜੇ ਕੋਈ ਸਮੱਸਿਆ ਆ ਜਾਵੇ ਜਾਂ ਫਿਰ ਕੋਈ ਮਨ ਮਿਟਾਵ ਹੋ ਜਾਵੇ ਤਾਂ ਤੁਸੀਂ ਜੋ ਜੋ ਵੀ ਵਿਸ਼ਵਾਸ ਕਰਕੇ ਦੱਸਿਆ ਹੈ, ਉਹ ਸਾਰੀਆਂ ਗੱਲਾਂ ਆਟੋਮੈਟਿਕ ਬਾਹਰ ਆ ਜਾਂਦੀਆਂ ਹੈ। ਇਸ ਲਈ ਧਿਆਨ ਨਾਲ ਸੁਣੋ। ਤੁਹਾਡੀ ਪਤਨੀ ਕਿੰਨੀ ਵੀ ਬੁਰੀ ਹੋਵੇ, ਤੁਹਾਡਾ ਪਤੀ ਕਿੰਨਾ ਵੀ ਬੁਰਾ ਹੋਵੇ, ਤੁਸੀਂ ਜਿਹਦੇ ਤੇ ਵਿਸ਼ਵਾਸ ਕੀਤਾ ਉਸ ਵਿਅਕਤੀ ਨੂੰ ਤੁਸੀਂ ਆਪਣੀ ਪਤਨੀ ਦੇ ਬਾਰੇ ਜਾਂ ਫਿਰ ਆਪਣੇ ਪਤੀ ਦੇ ਬਾਰੇ ਕੋਈ ਵੀ ਬੁਰਾਈ ਕਰਦੇ ਹੋ ਤਾਂ ਤੁਸੀਂ ਜਿਹਦੇ ਤੇ ਭਰੋਸਾ ਕੀਤਾ ਉਹ ਤੁਹਾਡੇ ਭਰੋਸੇ ਨੂੰ ਤੋੜ ਕੇ ਕੱਲ੍ਹ ਤੱਕ ਤੁਸੀਂ ਜੋ ਆਪਣੇ ਪਤੀ ਪਤਨੀ ਦੇ ਬਾਰੇ ਕੁਝ ਦੱਸਿਆ ਹੈ, ਕੀ ਉਹ ਦੂਜਿਆਂ ਨੂੰ ਦੱਸੇ ਬਿਨਾਂ ਚੁੱਪ ਰਹਿ ਸਕੇਗਾ? ਬਿਲਕੁਲ ਚੁੱਪ ਨਹੀਂ ਰਹੇਗਾ, ਪੂਰੇ ਪਿੰਡ 'ਚ ਫੈਲਾ ਦੇਗਾ। ਤੁਸੀਂ ਜਾਣਦੇ ਹੋ ਉਹਦੇ ਬਾਰੇ, ਤੁਸੀਂ ਉਹਦੇ ਬਾਰੇ ਜਾਣਦੇ ਹੋ। ਇਸ ਤਰ੍ਹਾਂ ਤੁਹਾਡੇ ਪਤੀ ਦੇ ਬਾਰੇ, ਤੁਹਾਡੀ ਪਤਨੀ ਦੇ ਬਾਰੇ ਬੁਰਾਈ ਕਰਨਗੇ। ਬੁਰਾਈ ਕਰਨ ਦਾ ਮੌਕਾ ਕਿਹਨੇ ਦਿੱਤਾ? ਤੁਹਾਡਾ ਵਿਸ਼ਵਾਸ। ਤੁਸੀਂ ਆਪਣੇ ਪਤੀ ਦੇ ਸੁਧਾਰ ਲਈ, ਆਪਣੀ ਪਤਨੀ ਦੇ ਸੁਧਾਰ ਦੇ ਲਈ ਪ੍ਰਾਰਥਨਾ ਤਾਂ ਕਰ ਰਹੇ ਹੋ, ਉਪਵਾਸ ਰੱਖ ਕੇ ਪ੍ਰਾਰਥਨਾ ਕਰਦੇ ਹੋ। ਜ਼ਰੂਰ ਪਰਮੇਸ਼ਵਰ ਇੱਕ ਦਿਨ ਤੁਹਾਡੀ ਪ੍ਰਾਰਥਨਾ ਦਾ ਉੱਤਰ ਦੇਵੇਗਾ, ਤੁਹਾਡੇ ਪਤੀ 'ਚ ਬਦਲਾਵ ਲਿਆਏਗਾ, ਤੁਹਾਡੀ ਪਤਨੀ 'ਚ ਬਦਲਾਵ ਲਿਆਏਗਾ। ਤਦ ਤੁਸੀਂ, ਤੁਹਾਡੀ ਪਤਨੀ, ਤੁਹਾਡੇ ਬੱਚੇ ਬੜੀ ਹੀ ਖੁਸ਼ੀ ਦੇ ਨਾਲ ਤੁਸੀਂ ਅਤੇ ਤੁਹਾਡਾ ਪਤੀ ਇੱਕ ਚੰਗੇ ਪਤੀ ਪਤਨੀ ਦੇ ਰੂਪ 'ਚ ਆਪਣੇ ਜੀਵਨ ਨੂੰ ਅੱਗੇ ਵਧਾਓਗੇ। ਪਰ ਤੁਸੀਂ ਜਿਹਦੇ ਤੇ ਵਿਸ਼ਵਾਸ ਕਰਕੇ ਜਿਹਨੂੰ ਪੁਰਾਣੀਆਂ ਗੱਲਾਂ ਦੱਸੀਆਂ, ਕਿ ਉਹ ਇਨਸਾਨ ਚੁੱਪ ਰਹੇਗਾ? ਨਹੀਂ ਰਹੇਗਾ। ਉਹ ਵਿਅਕਤੀ ਕੀ ਕਰੇਗਾ? ਉਹ ਵਿਅਕਤੀ ਕੀ ਕਰੇਗੀ? ਤੁਸੀਂ ਜੋ ਆਪਣੇ ਪਤੀ ਦੇ ਬਾਰੇ ਦੱਸਿਆ, ਤੁਸੀਂ ਜੋ ਆਪਣੀ ਪਤਨੀ ਦੇ ਬਾਰੇ ਦੱਸਿਆ, ਉਹ ਤਾਂ ਪ੍ਰਚਾਰ ਕਰਦੇ ਹੀ ਰਹਿਣਗੇ, ਉਹ ਤਾਂ ਇਸ ਤਰ੍ਹਾਂ ਬੋਲਦੇ ਹੀ ਰਹਿਣਗੇ, ਖਬਰ ਫੈਲਦੀ ਰਹੇਗੀ। ਘਰ 'ਚ ਸੁਧਾਰ ਆ ਗਿਆ ਹੈ, ਘਰ 'ਚ ਮੇਲ ਮਿਲਾਪ ਹੋ ਗਿਆ ਹੈ, ਤੁਸੀਂ ਪਰਿਵਾਰ ਦੇ ਵਿੱਚ ਤਾਂ ਵਧੀਆ ਰਹਿ ਪਾ ਰਹੇ ਹੋ। ਪਰਮੇਸ਼ਵਰ ਨੇ ਤਰਸ ਖਾ ਕੇ ਤੁਹਾਡੇ ਪਰਿਵਾਰ ਨੂੰ ਚੰਗਾ ਕੀਤਾ, ਮਜ਼ਬੂਤ ਕੀਤਾ ਅਤੇ ਤੁਸੀਂ ਸੇਵਾ ਕਰ ਰਹੇ ਹੋ। ਤੁਸੀਂ ਵਿਸ਼ਵਾਸ ਕਰਕੇ ਜੋ ਆਪਣੇ ਪਤੀ ਦੇ ਬਾਰੇ, ਆਪਣੀ ਪਤਨੀ ਦੇ ਬਾਰੇ ਕਿਸੇ ਨੂੰ ਦੱਸਿਆ ਹੈ, ਉਹ ਬੁਰਾ ਸਮਾਚਾਰ ਹੋਰ ਵੀ ਚਰਚਾ 'ਚ ਰਹੇਗਾ। ਇਸ ਗੱਲ ਨੂੰ ਸਮਝ ਲਵੋ ਪਿਆਰਿਓ, ਜਦੋਂ ਮੈਂ ਆਪਣੇ ਜੀਵਨ ਦੇ ਵਿੱਚ ਇਸ ਧੋਖੇ ਨੂੰ ਖਾਧਾ, ਜਿਹਦੇ ਤੇ ਮੈਂ ਵਿਸ਼ਵਾਸ ਕੀਤਾ, ਉਹ ਵਿਅਕਤੀ ਮੇਰੇ ਵਿਰੁੱਧ ਕਿਵੇਂ ਖੜਾ ਹੋ ਗਿਆ, ਕਿਵੇਂ ਆ ਗਿਆ। ਇਹ ਸੋਚ ਨੇ ਮੈਨੂੰ ਬੜਾ ਦੁਖੀ ਕੀਤਾ, ਬੜਾ ਹੀ ਪਰੇਸ਼ਾਨ ਕੀਤਾ। ਬੜੀ ਦੁੱਖ ਅਤੇ ਤਕਲੀਫ ਨਾਲ ਇੱਕ ਦਿਨ ਹੈਦਰਾਬਾਦ 'ਚ ਹੋ ਰਹੇ ਇੱਕ ਮੀਟਿੰਗ ਦੇ ਵਿੱਚ ਮੈਂ ਗਿਆ। ਉਸ ਮੀਟਿੰਗ ਦੇ ਵਿੱਚ ਤਾਂ ਮੈਂ ਗਿਆ, ਬੜੇ ਦੁੱਖ ਅਤੇ ਤਕਲੀਫ ਦੇ ਨਾਲ ਗਿਆ ਸੀ, ਕਿਉਂਕਿ ਜਿਹਦੇ ਤੇ ਮੈਂ ਵਿਸ਼ਵਾਸ ਕੀਤਾ ਉਹਨੇ ਮੈਨੂੰ ਧੋਖਾ ਦਿੱਤਾ।
ਧੋਖੇਬਾਜ਼ ਰਿਹਾ। ਵਿਸ਼ਵਾਸ ਦਿਲਵਾ ਕੇ ਉਸ ਨੇ ਮੈਨੂੰ ਧੋਖਾ ਦਿੱਤਾ। ਮੈਂ ਸਹਿ ਨਹੀਂ ਸਕਿਆ ਅਤੇ ਉਸ ਮੀਟਿੰਗ ਦੇ ਪਿੱਛੇ ਜਿੱਥੇ ਸਾਰੇ ਬਾਈਕਸ ਖੜ੍ਹੀ ਕਰਦੇ ਆ, ਉੱਥੇ ਜੋ ਵਿਅਕਤੀ ਮੈਨੂੰ ਆਪਣੇ ਨਾਲ ਲੈ ਗਿਆ ਸੀ, ਉਸੇ ਦੀ ਬਾਈਕ ਤੇ ਮੈਂ ਬੈਠਾ ਹੋਇਆ ਸੀ। ਉੱਥੇ ਵਚਨ ਨੂੰ ਸੁਣ ਰਿਹਾ ਸੀ, ਪਰ ਵਚਨ ਸੁਣਨ ਦਾ ਮਨ ਨਹੀਂ ਕਰ ਰਿਹਾ ਸੀ। ਅਚਾਨਕ ਜਿਹੜਾ ਮੇਰੇ ਨਾਲ ਬੈਠਾ ਸੀ ਉਹ ਵਿਅਕਤੀ ਥੋੜ੍ਹਾ ਜਿਹਾ ਹਕਲਾਉਂਦਾ ਸੀ। ਪਿਆਰਿਓ, ਮੇਰੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ ਉਸ ਨੂੰ ਨਹੀਂ ਪਤਾ। ਮੈਂ ਉਸ ਨੂੰ ਦੱਸਿਆ ਨਹੀਂ। ਮੈਂ ਆਪਣੇ ਮਨ ਦੇ ਦੁੱਖ ਨੂੰ ਜਾਂ ਜਿਹਨੇ ਸੱਟ ਦਿੱਤੀ, ਮੈਂ ਉਸ ਨੂੰ ਇਹ ਗੱਲ ਨਹੀਂ ਦੱਸੀ। ਚੁੱਪਚਾਪ ਦੁੱਖ ਨਾਲ, ਤਕਲੀਫ ਨਾਲ ਉੱਥੇ ਬੈਠਾ ਸੀ। ਜਿਹਦੇ ਤੇ ਵਿਸ਼ਵਾਸ ਕੀਤਾ ਉਸ ਨੇ ਮੈਨੂੰ ਧੋਖਾ ਦਿੱਤਾ ਹੈ। ਨਾਲ ਜਿਹੜਾ ਵਿਅਕਤੀ ਬੈਠਾ ਸੀ ਉਸ ਨੇ ਮੈਨੂੰ ਵੇਖਿਆ, ਕਿਹਾ, ਕੀ ਗੱਲ ਆ ਭਾਈ? ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ। ਹਕਲਾਉਂਦਾ ਸੀ ਨਾ ਪਿਆਰਿਓ। ਮੈਂ ਪੁੱਛਿਆ, ਕੀ ਗੱਲ ਆ? ਸਭ ਨੂੰ ਪਿਆਰ ਕਰਨਾ ਹੈ ਭਾਈ। ਕੀ ਕਹਿ ਰਿਹਾ ਹੈ? ਇਹ ਕੋਈ ਮਹਾਨ ਗੱਲ ਆ ਪਿਆਰਿਓ? ਸਭ ਨੂੰ ਪਿਆਰ ਕਰਨਾ ਹੈ ਭਾਈ। ਇਸ ਤਰ੍ਹਾਂ ਇਹ ਸੁਣ ਕੇ ਮੈਂ ਮਨ 'ਚ ਹੱਸਿਆ। ਇਹੀ ਬੁਰਾ ਕੰਮ ਤਾਂ ਮੈਂ ਕੀਤਾ ਨਾ, ਜਾਂ ਇਹੀ ਮੈਂ ਗਲਤੀ ਕੀਤੀ ਹੈ ਨਾ। ਅਸੀਂ ਬਾਈਬਲ 'ਚ ਵੇਖਦੇ ਹਾਂ ਨਾ, ਪਿਆਰ ਸਾਰੀਆਂ ਗੱਲਾਂ ਨੂੰ, ਕੀ ਲਿਖਿਆ ਹੈ? ਪਿਆਰ ਸਾਰੀਆਂ ਗੱਲਾਂ ਤੇ ਭਰੋਸਾ ਕਰਦਾ ਹੈ। ਜੇ ਤੁਸੀਂ ਕਿਸੇ ਨੂੰ ਪਿਆਰ ਕੀਤਾ, ਉਹਦੇ ਤੇ ਵਿਸ਼ਵਾਸ ਵੀ ਕਰੋਗੇ। ਤੁਸੀਂ ਉਹਦੀ ਦੱਸੀ ਹਰ ਗੱਲ ਤੇ ਵਿਸ਼ਵਾਸ ਕਰੋਗੇ। ਮੇਰੀ ਭੈਣੋ, ਜੇ ਕੋਈ ਤੁਹਾਨੂੰ ਪਿਆਰ ਕਰੇ, ਉਹ ਤੁਹਾਨੂੰ ਜੋ ਕੁਝ ਵੀ ਕਵੇ, ਤੁਸੀਂ ਉਹਦੇ ਤੇ ਵਿਸ਼ਵਾਸ ਕਰਦੇ ਹੋ, ਉਹਦੀ ਹਰ ਗੱਲ ਮੰਨ ਲੈਂਦੇ ਹੋ। ਕਿੱਥੋਂ ਤੱਕ ਪੜ੍ਹਾਈ ਕੀਤੀ? MS। MS। ਮੇਰਾ ਬॉयਫ੍ਰੈਂਡ ਕੌਣ ਆ ਜਾਣਦੇ ਹੋ? ਉਸਨੇ ਕਿਹੜੀ ਪੜ੍ਹਾਈ ਕੀਤੀ ਹੈ ਜਾਣਦੇ ਹੋ? MS ਕੀਤੀ ਆ। ਉਸਨੇ ਜੋ ਕਿਹਾ ਸਹੀ ਆ। ਐਮ ਯਾਨੀ ਮਾਰਚ, ਐਸ ਯਾਨੀ ਸਪਟੈਂਬਰ। ਇਸ ਗੱਲ ਨੂੰ ਤੁਸੀਂ ਨਹੀਂ ਜਾਣਦੇ। MS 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 ਕਹਿ ਕੇ ਤੁਸੀਂ ਸਾਰੀ ਦੁਨੀਆ ਨੂੰ ਦੱਸਦੇ ਜਾ ਰਹੇ ਹੋ। ਆਖਰ 'ਚ ਵੇਖਿਆ ਉਹ ਤਾਂ ਮੈਟ੍ਰਿਕ ਵੀ ਪਾਸ ਨਹੀਂ ਹੋਇਆ। ਭੈਣੋ ਅਤੇ ਭਰਾਵੋ, ਅਸੀਂ ਜਿਹਦੇ ਤੇ ਵਿਸ਼ਵਾਸ ਕਰਦੇ ਹਾਂ ਤਾਂ ਹੀ ਸਾਨੂੰ ਧੋਖਾ ਮਿਲ ਸਕਦਾ ਹੈ। ਜਿਸ ਨੂੰ ਪਿਆਰ ਕਰਦੇ ਹਾਂ ਤਾਂ ਹੀ ਸਾਨੂੰ ਧੋਖਾ ਮਿਲ ਸਕਦਾ ਹੈ। ਉਸਨੇ ਮੈਨੂੰ ਕਿਹਾ ਹੈ, ਬ੍ਰਦਰ, ਆਪਾਂ ਸਾਰਿਆਂ ਨੂੰ ਪਿਆਰ ਕਰਨਾ ਹੈ। ਇਹ ਸੁਣ ਕੇ ਮੈਂ ਅੰਦਰ ਹੀ ਅੰਦਰ ਹੱਸਣ ਲੱਗ ਪਿਆ। ਇਹੀ ਜੋ ਗਲਤੀ ਮੈਂ ਕੀਤੀ। ਲੇਕਿਨ ਭਾਈ ਕਿਹਾ, ਮੈਂ ਸੋਚਿਆ ਲੇਕਿਨ ਕੀ ਆ? ਭਾਈ ਕਿਸੇ ਤੇ ਭਰੋਸਾ ਨਹੀਂ ਕਰਨਾ। ਇਸ ਤਰ੍ਹਾਂ ਕਿਹਾ ਪਿਆਰਿਓ, ਕੀ ਕਿਸੇ ਤੇ ਵੀ ਭਰੋਸਾ ਨਹੀਂ ਕਰਨਾ ਭਾਈ। ਉਸ ਦਿਨ ਤੋਂ ਲੈ ਕੇ ਅੱਜ ਤੱਕ ਮੇਰੇ ਜੀਵਨ ਦੇ ਵਿੱਚ ਉਸ ਗੱਲ ਨੇ ਬਹੁਤ ਹੀ ਪ੍ਰਭਾਵ ਪਾਇਆ ਪਿਆਰਿਓ। ਸਭ ਨੂੰ ਪਿਆਰ ਕਰਨਾ ਹੈ, ਲੇਕਿਨ ਤੁਸੀਂ ਮੂੰਹ ਦੇ ਭਾਰ ਡਿੱਗੋ, ਇਸ ਤਰ੍ਹਾਂ ਤੁਸੀਂ ਕਿਸੇ ਤੇ ਵੀ ਵਿਸ਼ਵਾਸ ਨਾ ਕਰਿਓ। ਜਦੋਂ ਅਸੀਂ ਕਈ ਵਾਰ ਬੱਸ 'ਚ ਯਾਤਰਾ ਕਰਦੇ ਹਾਂ, ਮੰਨ ਲਓ ਸਾਡੇ ਕੋਲ ਕੋਈ ਬੈਠਾ ਹੈ, ਨੀਂਦ ਆਉਣ ਤੇ ਅਸੀਂ ਕੀ ਕਰਦੇ ਹਾਂ?
ਕਰਦੇ ਆ ਕਿ ਨਹੀਂ? ਟਿਕ ਜਾਂਦੇ ਆ। ਸੋਚਦੇ ਆ ਕਿ 2 ਮਿੰਟ ਟਿਕ ਜਾਵੇ ਅਤੇ ਇਹ ਸੋਚ ਕੇ ਅਸੀਂ ਜਾਣ ਦਿੰਦੇ ਆ, ਟਿਕਣ ਦਿੰਦੇ ਆ ਅਤੇ ਉਸ ਤੋਂ ਬਾਅਦ ਕੀ ਕਰਦੇ ਆ? ਅਸੀਂ ਇਸ ਨੂੰ ਇਸ ਤਰ੍ਹਾਂ ਰੱਖਦੇ ਆ ਤੇ ਫਿਰ ਕੀ ਕਰਦੇ ਹਾਂ? ਉਸ ਤੋਂ ਬਾਅਦ ਸਿੱਧਾ ਸਿਰ ਲਿਜਾ ਕੇ ਗੋਦ 'ਚ ਰੱਖ ਦਿੰਦੇ ਆ। ਇਸ ਗੱਲ ਤੇ ਗੌਰ ਕਰਿਓ, ਜੋ ਵਿਅਕਤੀ ਤੁਹਾਡੇ ਨਾਲ ਬੈਠਾ ਹੈ ਉਹਦੇ ਤੇ ਤੁਸੀਂ ਵਿਸ਼ਵਾਸ ਕਰਕੇ ਮੰਨ ਲਓ ਇਸ ਤਰ੍ਹਾਂ ਟਿਕੇ, ਸਮਝ ਲਓ ਕਿ ਤੁਸੀਂ ਟਿਕ ਗਏ। ਉਹ ਕੀ ਕਰੇਗਾ ਜਾਣਦੇ ਹੋ? ਇੱਕਦਮ ਤੋਂ ਪਰੇ ਹਟ ਜਾਏਗਾ। ਤੁਹਾਡਾ ਫਿਰ ਕੀ ਹੋਏਗਾ? ਥੱਲੇ ਡਿੱਗ ਜਾਓਗੇ। ਜੇ ਤੁਸੀਂ ਇਨਸਾਨ ਤੇ ਪੂਰਨ ਤੌਰ ਤੇ ਵਿਸ਼ਵਾਸ ਕਰੋਗੇ ਤਾਂ ਡਿੱਗਣ ਦਾ ਚਾਂਸ ਆ, ਲੇਕਿਨ ਬਾਈਬਲ ਦੱਸਦੀ ਆ, ਜਿਹੜਾ ਪਰਮੇਸ਼ਵਰ ਤੇ ਭਰੋਸਾ ਰੱਖਦਾ ਹੈ, ਪਰਮੇਸ਼ਵਰ ਉਸ ਨੂੰ ਸੰਪੂਰਨ ਸ਼ਾਂਤੀ ਦੇ ਨਾਲ ਭਰ ਦਿੰਦਾ ਹੈ। ਯਾਨੀ ਤੁਸੀਂ ਅਤੇ ਮੈਂ ਕਿਹਦੇ ਤੇ ਵਿਸ਼ਵਾਸ ਕਰਨਾ ਹੈ? ਦੱਸੋ। ਥੋੜੇ ਸਮੇਂ ਬਾਅਦ ਲੁਪਤ ਹੋ ਜਾਣ ਵਾਲੇ, ਹਾਂ, ਗਾਇਬ ਹੋ ਜਾਣ ਵਾਲੇ ਇਨਸਾਨ ਤੇ ਭਰੋਸਾ ਅਸੀਂ ਨਹੀਂ ਕਰਨਾ। ਨਾ ਵਿਸ਼ਵਾਸ ਕਰਿਓ। ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਕਿਸੇ ਤੇ ਵਿਸ਼ਵਾਸ ਨਾ ਕਰਿਓ। ਜੇ ਅੱਜ ਸਾਡੇ calvary temple ਦੀ ਸੇਵਕਾਈ ਨੇ ਇੰਨੀ ਤਰੱਕੀ ਕੀਤੀ ਹੈ ਤਾਂ ਵਿਸ਼ਵਾਸ ਹੈ। ਜੇ ਇੰਨੀਆਂ ਬ੍ਰਾਂਚਾਂ ਹੈ, ਇਹ ਬ੍ਰਾਂਚਾਂ ਕਿਉਂ ਚੱਲ ਰਹੀਆਂ ਹੈ? ਕਿਉਂਕਿ ਸਾਨੂੰ ਹਰ ਇੱਕ ਤੇ ਵਿਸ਼ਵਾਸ ਹੈ। ਪਰਮੇਸ਼ਵਰ ਨੇ ਜੋ ਮੈਨੂੰ ਦਿੱਤੇ ਆ, ਉਹ ਵਿਸ਼ਵਾਸਯੋਗ ਸੇਵਕਾਂ ਨੂੰ ਮੈਂ ਉਹਨਾਂ ਤੇ ਵਿਸ਼ਵਾਸ ਕਰਕੇ ਜ਼ਿੰਮੇਵਾਰੀ ਦਿੱਤੀ ਅਤੇ ਜ਼ਿੰਮੇਵਾਰੀ ਤੋਂ ਬਾਅਦ ਉਹ ਕੰਮ ਕਰ ਰਿਹਾ ਅਤੇ ਕੰਮ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਅੱਗੇ ਲੈ ਕੇ ਜਾ ਰਿਹਾ। ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ ਆ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਵਿਸ਼ਵਾਸ ਕਰਨਾ ਹੈ। ਜਦੋਂ ਤੁਸੀਂ ਥੱਕ ਜਾਓ ਤਾਂ ਤੁਸੀਂ ਆਪਣੇ ਨਾਲ ਦੇ ਵਿਅਕਤੀ ਤੇ ਭਰੋਸਾ ਰੱਖਣਾ ਹੈ, ਪਰ ਤੁਹਾਡੇ ਸਾਹਮਣੇ ਜੋ ਰਾਡ ਹੈ ਉਸ ਰਾਡ ਨੂੰ ਆਪਣੇ ਹੱਥਾਂ ਦੇ ਨਾਲ ਫੜਨਾ ਹੈ। ਇਹ ਯਾਦ ਰੱਖੋ। ਤੁਹਾਨੂੰ ਸਮਝ ਆਇਆ ਹੈ ਕਿ ਨਹੀਂ? ਜਦੋਂ ਤੁਸੀਂ ਬੱਸ ਦੇ ਵਿੱਚ ਯਾਤਰਾ ਕਰਦੇ ਹੋ ਤਾਂ ਕੀ ਕਰਨਾ ਹੈ? ਬਹੁਤ ਥੱਕਣ ਤੇ ਵੀ, ਹਾਂ, ਅਗਲੀ ਸੀਟ ਤੇ ਰੋਡ ਹੁੰਦੀ ਹੈ ਨਾ, ਉਸ ਰੋਡ ਨੂੰ ਫੜਨਾ ਹੈ। ਕਿੰਨੇ ਵੀ ਥੱਕ ਜਾਓ, ਉਸ ਰੋਡ ਨੂੰ ਫੜਦੇ ਆ। ਇਸ ਤਰ੍ਹਾਂ ਹੁੰਦੇ ਰਹਿੰਦੇ ਆ। ਕਈ ਵਾਰ ਅਸੀਂ ਨਾਲ ਦੇ ਤੇ ਸਿਰ ਰੱਖ ਲੈਂਦੇ ਆ। ਇਸ ਤਰ੍ਹਾਂ ਹੁੰਦਾ ਹੀ ਆ। ਮੰਨ ਲਓ ਦੂਸਰੇ ਦੀ ਬਾਂਹ ਹਟ ਗਈ ਤਾਂ ਉਹ ਲੋਕ ਤੁਹਾਨੂੰ ਧੋਖਾ ਦੇ ਸਕਦੇ ਆ, ਪਰ ਤੁਹਾਡਾ ਹੱਥ ਤੁਹਾਨੂੰ ਧੋਖਾ ਨਹੀਂ ਦੇਵੇਗਾ। ਇਸ ਲਈ ਮੈਂ ਕਹਿ ਰਿਹਾ ਹਾਂ, ਤੁਸੀਂ ਭਰੋਸਾ ਕਰਨਾ ਹੈ। ਤੁਸੀਂ ਭਰੋਸਾ ਕਰਨਾ ਹੈ ਇੱਥੋਂ ਤੱਕ ਕਿ ਤੁਸੀਂ ਡਿੱਗ ਨਾ ਜਾਵੋ। ਐਸਾ ਭਰੋਸਾ ਨਾ ਕਰਿਓ। ਪ੍ਰਾਰਥਨਾ ਕਰਾਂਗੇ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਪ੍ਰਾਰਥਨਾ ਦੇ ਵਿੱਚ ਅੱਜ ਜਿੰਨੇ ਵੀ ਹਿੱਸਾ ਲੈ ਕੇ ਪ੍ਰਾਰਥਨਾ ਕਰ ਰਹੇ ਆ, ਹਰ ਇੱਕ ਜਨ ਨੂੰ ਅਤੇ ਇਹਨਾਂ ਦੇ ਪਰਿਵਾਰਾਂ ਨੂੰ ਆਪਣੇ ਖੰਭਾਂ ਦੇ ਥੱਲੇ ਤੁਸੀਂ ਲੁਕਾ ਲਓ ਪਿਤਾ। ਅੱਜ ਤੁਸੀਂ ਹਰ ਇੱਕ ਨਾਲ ਗੱਲਬਾਤ ਕੀਤੀ ਅਤੇ ਹਰ ਇੱਕ ਦੀ ਪ੍ਰਾਰਥਨਾ ਨੂੰ ਸੁਣਿਆ।
ਪਿਤਾ, ਸਾਡੇ ਮੰਗਣ ਅਤੇ ਸਾਡੀ ਸੋਚ ਤੋਂ ਵੱਧ ਕੇ ਉੱਤਰ ਤੁਸੀਂ ਸਾਨੂੰ ਦੇਣ ਜਾ ਰਹੇ ਹੋ। ਤੁਹਾਡਾ ਧੰਨਵਾਦ ਪਿਤਾ, ਤੁਹਾਨੂੰ ਮਹਿਮਾ ਦਿੰਨੇ ਆ ਪਿਤਾ, ਯੀਸ਼ੂ ਦੇ ਨਾਮ 'ਚ ਮੰਗਦੇ ਆ ਪਿਤਾ, ਆਮੀਨ।
प्रभु के नाम से आप सबको शलोम। मेरा नाम जॉन पॉल है। हम छोटा सा काम करते हैं। हमें यीशु के बारे में पता नहीं था। मैं मूर्खता से व्यवहार करता था। एक विषय पर मैं बहुत दुखी होता था। शादी के 19 साल के बाद भी हमें बच्चे नहीं थे। हमारे घर के लोग, हमारे रिश्तेदार हमें बच्चे नहीं है कहकर अपमानित करते थे। उस दुख से मेरी पत्नी को मैं बहुत मारता था।
हम बहुत से हॉस्पिटल्स गए। डॉक्टरों ने स्कैनिंग निकाला और इस तरह से कहा, मेरा गर्भाशय बहुत छोटा है और मुझे बच्चे नहीं होंगे, ऐसे डॉक्टर्स कहते थे।
इसके लिए मैंने 2 लाख रुपए खर्च किए, फिर भी डॉक्टरों के द्वारा कुछ नहीं हुआ। हमें बच्चे नहीं हुए। जब मेरी पत्नी को बच्चे नहीं हो रहे थे, मैं उसे छोड़ देने के लिए सोच रहा था, दूसरी शादी करने सोच रहा था। ऐसे कुछ दिनों के बाद हमारे घर के पास रहने वाले लोग हमें calvary temple जाने कहे। प्रभु महान है, आपके जीवन में वो आश्चर्य कार्य करेंगे कहे। इस तरह से उन्होंने कहा। हम बहुत से जगह गए, लेकिन हमारी समस्या दूर नहीं हुई। हम एक बार यीशु मसीह के पास जाना चाहते थे और हम पहली बार calvary temple गए। जब हम calvary temple गए, सतीश कुमार जी से प्रभु हमसे बात किए।
ਇਨਸਾਨ ਨੂੰ ਬਣਾਉਣ ਵਾਲਾ ਪਰਮੇਸ਼ਵਰ ਇਨਸਾਨ ਦੇ ਕੀਤੇ ਗਏ ਪਾਪਾਂ ਨੂੰ ਮਾਫ ਕਰਨ ਦੇ ਲਈ ਸਵਰਗ ਨੂੰ ਛੱਡ ਕੇ ਧਰਤੀ ਤੇ ਜਨਮ ਲੈ ਕੇ ਉਸ ਇਨਸਾਨ ਨੂੰ ਬਚਾਉਣ ਦੇ ਲਈ ਆਪਣੇ ਪ੍ਰਾਣ ਨੂੰ ਤਿਆਗ ਦੇਣ ਤੇ ਐਸੇ ਅਦਭੁਤ ਪਰਮੇਸ਼ਵਰ ਦੀ ਸੇਵਾ ਕਰਨਾ ਕੀ ਅਪਮਾਨ ਹੈ? ਐਸੇ ਅਦਭੁਤ ਪਰਮੇਸ਼ਵਰ ਦੀ ਸੇਵਾ ਕਰਨ ਦੇ ਲਈ ਉਹਦੇ ਭਵਨ ਦੇ ਵਿੱਚ ਆਉਣ ਦੇ ਲਈ ਕੀ ਸ਼ਰਮ ਹੈ? ਐਸੇ ਅਦਭੁਤ ਪਰਮੇਸ਼ਵਰ ਦੇ ਲਈ ਗਵਾਹ ਹੋ ਕੇ ਜੀਣ ਦੇ ਲਈ ਮੈਂ ਯਿਸੂ ਤੇ ਵਿਸ਼ਵਾਸ ਕਰਦਾ ਹਾਂ। ਕੌਣ ਹੈ ਉਹ? ਸ੍ਰਿਸ਼ਟੀਕਰਤਾ, ਦੁਨੀਆ ਨੂੰ ਬਣਾਉਣ ਵਾਲਾ, ਸ੍ਰਿਸ਼ਟੀ ਨਾਲ ਪ੍ਰੇਮ ਕਰਨ ਵਾਲਾ ਹੈ। ਸ੍ਰਿਸ਼ਟੀ ਨਾਸ ਹੋਣ ਤੋਂ ਉਸ ਨੂੰ ਬਚਾਉਣ ਦੇ ਲਈ ਇਸ ਸੰਸਾਰ ਵਿੱਚ ਆਇਆ ਹੈ। ਅੱਖਾਂ ਨਾਲ ਵੇਖਣ ਵਾਲਾ, ਮੂੰਹ ਹੋ ਕੇ ਬੋਲਣ ਵਾਲਾ, ਕੰਨ ਹੋ ਕੇ ਸੁਣਨ ਵਾਲਾ, ਦਿਲ ਰੱਖ ਕੇ ਤਰਸ ਕਰਨ ਵਾਲਾ, ਮਰ ਕੇ ਵੀ ਫਿਰ ਜ਼ਿੰਦਾ ਹੋ ਗਿਆ, ਅੱਜ ਦੇ ਦਿਨ ਤੱਕ ਜਿਉਂਦਾ ਹੈ।
ਐਸੇ ਪਰਮੇਸ਼ਵਰ ਤੇ ਵਿਸ਼ਵਾਸ ਕਰਨਾ ਕੀ ਸ਼ਰਮ ਦੀ ਗੱਲ ਹੈ? ਐਸੇ ਪਰਮੇਸ਼ਵਰ ਦੇ ਭਵਨ ਦੇ ਵਿੱਚ ਆਉਣ ਦੇ ਲਈ ਕੀ ਤੁਸੀਂ ਸ਼ਰਮਾਉਂਦੇ ਹੋ? ਸੋਚ ਕੇ ਵੇਖੋ।
प्रभु ही सच्चे परमेश्वर है कहकर मुझ जैसे पापी के लिए क्रूस पर लहू बहाए, ये मैंने जान लिया। प्रभु, मैं एक पापी हूँ, ऐसे मैंने पश्चाताप किया और प्रभु से मैं प्रार्थना किया। उस दिन प्रभु को मेरा उद्धारकर्ता स्वीकार किया। मैं प्रभु को मान लिया, लेकिन बच्चे नहीं है, ये बात मुझे बहुत दुख देती थी।
मुझे बच्चे नहीं हो रहे हैं कहकर मेरा पति जब मुझे सताता था, तब मैं दुख से उपवास रहकर रोते हुए प्रभु से प्रार्थना करती थी।
हमारे गांव के पास महबूब नगर में calvary महोत्सव हो रहे थे। तब मैं और मेरी पत्नी दोनों हम वहां गए। हमें बच्चे नहीं है, हमें संतान दीजिए, ऐसे हमने प्रभु से प्रार्थना किए। हम मेहनत से काम करते हुए पैसे इकट्ठा करते थे और calvary आवास की हमने सहायता किया। calvary temple से हमें कॉल करते हैं और हमारे लिए प्रार्थना करते हैं। हमने बच्चों के लिए प्रार्थना करने कहा। calvary temple के भाइयों ने जब हमारे लिए प्रार्थना किए तब हमें बहुत हिम्मत मिला। एक दिन मेरी पत्नी को बहुत पेट दर्द दे रहा था, तब मैं उसे हॉस्पिटल ले गया। तब डॉक्टर ने चेकअप किया और मेरी पत्नी गर्भवती है, चौथा महीना है, इस तरह से कहा। तब मैं बहुत खुश हुआ। 19 सालों से हमें बच्चे नहीं थे, लेकिन प्रभु ने हमें आशीष दिए, बेटी दिए। जो लोग हमें अपमानित कर रहे थे, आपका प्रभु महान है, अब वो इस तरह से कह रहे हैं। मैं छोटा सा काम करता था, लेकिन प्रभु मुझे आशीष दिए, ऑटो खरीदने में सहायता किए। अब मैं ऑटो चलाते हुए बहुत खुशी से जीवन बिता रहा हूँ। मैं बहुत से लोगों को calvary temple लाना चाहता हूँ और वचन को सुनाना चाहता हूँ। और ऐसे अब तक मैंने 30 लोगों को मैं calvary temple ले गया। तब प्रभु हमें और आशीष दिए और 4 लाख का घर निर्माण करने में प्रभु ने हमारी सहायता की है।
calvary temple में वचन सुनकर मेरा पति पूरी तरह से बदल गए। अब वो मेरी अच्छी तरह से देखभाल कर रहे हैं।
वचन सुनकर हमारा जीवन ठीक हुआ। प्रभु के दास सतीश कुमार जी को हमारा धन्यवाद।
यीशु को सारी महिमा मिले।
19 ਸਾਲਾਂ ਤੋਂ ਇਹਨਾਂ ਦੇ ਸੰਤਾਨ ਨਹੀਂ ਸੀ। ਇਸ ਸੰਸਾਰ ਦੇ ਵਿਸ਼ਵਾਸ ਦੇ ਅਨੁਸਾਰ ਉਹਨਾਂ ਨੇ ਬਹੁਤ ਸਾਰੇ ਕੰਮ ਕਰਨ ਦੇ ਬਾਵਜੂਦ ਵੀ ਸੰਤਾਨ ਨਾ ਹੋਣ ਤੇ ਕਿਸੇ ਨੇ ਉਹਨਾਂ ਨੂੰ ਦੱਸਿਆ, calvary temple ਜਾਣ ਤੇ ਉੱਥੇ ਸੱਚੇ ਪਰਮੇਸ਼ਵਰ ਦੀ ਪਹਿਚਾਣ ਕਰਵਾਵਾਂਗੇ। ਜਦੋਂ ਉਮੀਦ ਨਾਲ ਪਰਮੇਸ਼ਵਰ ਦੇ ਘਰ ਆਏ, ਇਨਸਾਨ ਨੂੰ ਬਣਾਉਣ ਵਾਲਾ ਪਰਮੇਸ਼ਵਰ ਕੌਣ ਹੈ? ਇਨਸਾਨ ਦੇ ਮਨ ਦੀ ਕਮੀ ਨੂੰ ਦੂਰ ਕਰਨ ਵਾਲਾ ਪਰਮੇਸ਼ਵਰ ਕੌਣ ਹੈ? ਜਾਣਿਆ ਤੇ ਪ੍ਰਾਰਥਨਾ ਕੀਤੀ। ਹੁਣ ਆਪਣੀ ਪਤਨੀ ਨਾਲ ਉਹ ਗਵਾਹੀ ਦੇ ਰਿਹਾ ਹੈ, 19 ਸਾਲਾਂ ਬਾਅਦ ਪਰਮੇਸ਼ਵਰ ਸਾਡੇ ਹੰਝੂਆਂ ਨੂੰ ਪੂੰਝ ਕੇ ਸੁੰਦਰ ਬੱਚੇ ਨੂੰ ਦੇ ਕੇ ਸਾਡੇ ਜੀਵਨ ਦੇ ਵਿੱਚ ਪ੍ਰਕਾਸ਼ ਅਤੇ ਖੁਸ਼ੀ ਨੂੰ ਸਾਡੇ ਜੀਵਨ ਦੇ ਵਿੱਚ ਉਸਨੇ ਦੇ ਦਿੱਤਾ। ਅਦਭੁਤ ਪਰਮੇਸ਼ਵਰ ਹੈ ਮੇਰਾ ਪਰਮੇਸ਼ਵਰ, ਤੁਹਾਡੇ ਹੰਝੂਆਂ ਨੂੰ ਪੂੰਝਣ ਦੇ ਲਈ ਸਾਮਰਥੀ ਹੈ।
ਅਗਰ ਅੱਜ ਤੁਹਾਡੇ ਵਿੱਚੋਂ ਕੋਈ ਆਪਣੇ ਜੀਵਨ ਵਿੱਚ ਕਿੰਨੀਆਂ ਵੀ ਕੋਸ਼ਿਸ਼ਾਂ ਕੀਤੀਆਂ ਹੋਵੇ, ਜੋ ਜੋ ਵੀ ਕੀਤਾ ਹੋਵੇ, ਤੁਹਾਡੇ ਹੰਝੂ ਅਗਰ ਪੂੰਝੇ ਨਹੀਂ ਗਏ, ਤਾਂ ਮੈਂ ਪਰਮੇਸ਼ਵਰ 'ਚ ਬੇਨਤੀ ਕਰਦਾ ਹਾਂ, ਮੇਰੇ ਪ੍ਰਭੂ ਯੀਸ਼ੂ ਦੇ ਅੱਗੇ ਪ੍ਰਾਰਥਨਾ ਕਰਕੇ ਵੇਖੋ, ਉਹ ਜ਼ਰੂਰ ਤੁਹਾਨੂੰ ਉੱਤਰ ਦੇਵੇਗਾ। ਉਹ ਭਾਈ ਕਹਿ ਰਿਹਾ ਹੈ, ਮੇਰੇ ਜੀਵਨ ਨੂੰ ਪ੍ਰਭਾਵਿਤ ਕਰਕੇ, ਮੈਨੂੰ ਬਦਲ ਕੇ, ਮੇਰਾ ਆਦਰ ਕਰਕੇ, ਜਿਸ ਨੇ ਸਾਡੇ ਹੰਝੂਆਂ ਨੂੰ ਪੂੰਝਿਆ ਹੈ, ਉਸ ਪਰਮੇਸ਼ਵਰ ਬਾਰੇ ਇੱਕ ਭਰਾ ਨੇ ਸਾਨੂੰ ਦੱਸਿਆ ਹੈ calvary temple ਦੇ ਵਿੱਚ ਆਉਣ ਦੇ ਦੁਆਰਾ। ਇਸ ਸੱਚਾਈ ਨੂੰ ਜਾਣ ਕੇ ਮੈਂ ਜਾ ਕੇ ਹੋਰ 30 ਲੋਕਾਂ ਨੂੰ, ਉਹਨਾਂ ਨੂੰ ਪ੍ਰਭੂ ਦੇ ਕੋਲ ਲਿਆ ਕੇ ਉਹਨਾਂ ਦੇ ਜੀਵਨ ਵਿੱਚ ਵੀ ਜੋਤੀ ਲਿਆਉਣ ਦੀ ਕੋਸ਼ਿਸ਼ ਕੀਤੀ। ਫਿਰ ਤੁਹਾਡੇ ਬਾਰੇ ਕੀ ਹੈ? ਤੁਸੀਂ ਬਦਲਾਵ ਨੂੰ ਪਾਇਆ ਹੈ? ਤੁਸੀਂ ਬਦਲੇ ਗਏ ਹੋ, ਸ਼ਮਾ ਕੀਤੇ ਗਏ ਹੋ, ਉੱਧਾਰ ਦੇ ਆਨੰਦ ਨਾਲ ਜੀ ਰਹੇ ਹੋ, ਜਾਂ ਫਿਰ ਤੁਹਾਡੇ ਨਾਲ ਦੂਸਰੇ ਵੀ ਇਸ ਤਰ੍ਹਾਂ ਦੇ ਆਨੰਦ ਨੂੰ ਮਹਿਸੂਸ ਕਰੇ, ਕਿੰਨਾ ਅੱਛਾ ਹੋਏਗਾ। ਧਰਮ ਪਰਿਵਰਤਨ ਕਰਨ ਦੇ ਲਈ ਪਰਮੇਸ਼ਵਰ ਨੇ ਨਹੀਂ ਬੁਲਾਇਆ। ਮਨ ਨੂੰ ਬਦਲਣ ਵਾਲਾ ਪਰਮੇਸ਼ਵਰ ਹੈ। ਉਸ ਪਰਮੇਸ਼ਵਰ ਦੀ ਪਹਿਚਾਣ ਕਰਾਓ। ਇਹ ਪਰਮੇਸ਼ਵਰ ਨੇ ਆਖਿਆ ਹੈ, ਆਓ ਅਸੀਂ ਸਾਰੇ ਮਿਲ ਕੇ ਇਨਸਾਨ ਨੂੰ ਬਣਾਉਣ ਵਾਲੇ, ਵਿਗੜੇ ਹੋਏ ਇਨਸਾਨ ਨੂੰ ਠੀਕ ਕਰਨ ਵਾਲੇ ਪ੍ਰਭੂ ਯੀਸ਼ੂ ਮਸੀਹ ਨੂੰ, ਨਾਸ਼ ਹੋਣ ਵਾਲੇ ਸੰਸਾਰ ਨੂੰ ਉਹਦੇ ਬਾਰੇ ਅਸੀਂ ਦੱਸੀਏ। ਪ੍ਰਭੂ ਦੀ ਹਜ਼ੂਰੀ 'ਚ ਆਉਂਦੇ ਸਮੇਂ ਕਿਸੇ ਨਾ ਕਿਸੇ ਨੂੰ ਪਿਆਰ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਓ। ਕਮ ਸੇ ਕਮ ਇੱਕ ਵਾਰ ਤਾਂ ਮਸੀਹ ਦੇ ਬਾਰੇ ਉਹ ਇੱਕ ਸੁਸਮਾਚਾਰ ਨੂੰ ਸੁਣ ਸਕੇ। ਉਹਨਾਂ ਦੀ ਮਦਦ ਕਰੋ। ਉਹਨਾਂ ਦੇ ਜੀਵਨ 'ਚ ਪਰਮੇਸ਼ਵਰ ਵੱਲੋਂ ਦੇਣ ਵਾਲਾ ਬਦਲਾਵ, ਦੇਣ ਵਾਲਾ ਆਨੰਦ, ਸ਼ਾਂਤੀ ਅਤੇ ਮਾਫੀ ਕਿੰਨੇ ਅਦਭੁਤ ਹੁੰਦਾ ਹੈ। ਉਹ ਚੱਖ ਕੇ ਜਦੋਂ ਵੇਖਣਗੇ, ਤੁਸੀਂ ਆਨੰਦਿਤ ਹੋਵੋ। ਇਕੱਲੇ ਪਰਮੇਸ਼ਵਰ ਦੀ ਹਜ਼ੂਰੀ 'ਚ ਨਾ ਆਓ, ਆਪਣੇ ਨਾਲ ਕਿਸੇ ਹੋਰ ਨੂੰ ਵੀ ਲੈ ਕੇ ਆਓ। ਇਸ ਤਰ੍ਹਾਂ ਨਾਸ਼ ਹੋਣ ਵਾਲੀਆਂ ਆਤਮਾਵਾਂ ਕਰੋੜੋਂ ਦੀ ਸੰਖਿਆ ਵਿੱਚ ਹੈ। ਇਸ ਲਈ ਚੁੱਪ ਨਾ ਰਹੋ। ਮਸੀਹ ਦੇ ਇਸ ਸੁਸਮਾਚਾਰ ਨੂੰ ਸਾਡੇ ਟੀਵੀ ਪ੍ਰੋਗਰਾਮ ਦੇ ਦੁਆਰਾ ਕਰੋੜਾਂ ਲੋਕਾਂ ਨੂੰ ਅਸੀਂ ਪਹੁੰਚਾਵਾਂਗੇ। ਪਰਮੇਸ਼ਵਰ ਦਾ ਵਚਨ ਇੱਕ ਵਿਅਕਤੀ ਵਿੱਚ ਵਿਸ਼ਵਾਸ ਲੈ ਕੇ ਆਉਂਦਾ ਹੈ। ਉਸ ਵਿਸ਼ਵਾਸ ਨਾਲ ਪ੍ਰਾਰਥਨਾ ਕਰਨ ਤੇ ਇੱਕ ਇਨਸਾਨ ਦੇ ਜੀਵਨ 'ਚ ਅਦਭੁਤ ਕੰਮ ਹੁੰਦਾ ਹੈ। ਅਦਭੁਤ ਕੰਮ ਕਰਨ ਵਾਲੇ ਪਰਮੇਸ਼ਵਰ ਨੂੰ ਕਿਉਂ ਨਾ ਉਹ ਆਪਣੇ ਘਰ ਦੇ ਵਿੱਚ ਹੀ ਅਸੀਂ ਪਹਿਚਾਨ ਨਹੀਂ ਕਰ ਸਕਦੇ? calvary ਆਵਾਜ਼ ਦੇ ਦੁਆਰਾ ਸੋਚ ਕੇ ਵੇਖੋ।
ਸਾਡਾ ਪਤਾ: Calvary, post box number 30, Kukatpally, Hyderabad 72।